ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਭਾਣਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਤੇ ਇਹਨੂੰ ਰਸਤਾ ਜਿਹੜਾ ਆਉਂਦਾ ਉਹ ਵਾਇਆ ਚਹਿਲ ਹੋ ਕੇ ਫਰੀਦਕੋਟ ਤੋਂ ਸਿੱਧਾ ਭਾਣੇ ਪਿੰਡ ਚ ਆਉਂਦਾ। ਅੱਗੇ ਸੜਕ ਉਹ ਲੰਘਦੀ ਹੈ ਦੋਸਤੋ ਚਮੇਲੀ, ਕੋਟ ਸੁਖੀਆ, ਭਲੂਰ ਵੱਲ ਨੂੰ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਹੈ। ਕਾਫੀ ਵੀਡੀਓ ਇੱਥੋਂ ਬਣੀਆਂ ਹੈ ਕਿਉਂਕਿ ਪਸ਼ੂ ਰੂਟੀਨ 'ਚ ਵਿਕਰੀ ਵਾਲੇ ਆਉਂਦੇ ਆ, ਖਾਸ ਕਰਕੇ ਗਾਵਾਂ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਚਾਰ ਗਾਵਾਂ ਗੱਭਣ ਹੀ ਖੜੀਆਂ ਦੋਸਤੋ, ਹਜੇ ਸੂਣ ਵਾਲੀਆਂ, ਚਾਰੇ ਤੁਹਾਨੂੰ ਦਿਖਾਊਂਗਾ। ਤੇ ਇਹਨਾਂ ਤੋਂ ਬਿਨਾ ਇੱਕ ਅਸਰ ਝੋਟੀ ਹੈ, ਟੀਕਾ ਭਰਿਆ ਹੋਇਆ। ਬਾਕੀ ਡਿਟੇਲ ਜਿਹੜੀ ਹੋਊਗੀ ਉਹ ਬਾਈ ਆਪਾਂ ਨੂੰ ਦੱਸ ਦੂਗਾ। ਸੋ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ, ਤੁਹਾਨੂੰ ਨਗ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲੂਗਾ। ਆਓ ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਕਰਦੇ ਹਾਂ ਆਪਾਂ। ਜਸਵੰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਸਵੰਤ, ਚਾਰ ਗਾਵਾਂ ਦਿਖਾ ਰਹੇ ਹਾਂ ਆਪਾਂ।
ਹਾਂਜੀ ਬਾਈ ਜੀ।
ਪਹਿਲੀ ਗਾਂ ਕਿੰਨਵਾਂ ਸੂਆ?
ਇਹ ਬਾਈ ਜੀ ਦੂਜਾ ਸੂਆ ਤੇ ਛੇ ਦੰਦ ਦਾ ਨਰੋਲ, ਤੇ ਇਹਦੇ ਦਿਨ ਪੰਜ ਚਾਰ ਪਏ ਆ।
ਹੂੰ ਠੀਕ ਹੈ। ਠੀਕ ਹੈ।
ਇਹ ਦੁੱਧ ਦਸ ਸਤਾਈ ਅਠਾਈ ਕਿਲੋ ਪਹਿਲਾਂ ਨੇ।
ਠੀਕ ਹੈ ਬਾਈ, ਕੀ ਰੇਟ ਰਹੂਗਾ?
ਰੇਟ ਬਾਈ ਜੀ ਮੁੱਲ ਤੇ ਇਹਦਾ ਇੱਕ ਪੰਜ ਆ, ਜੇ ਇਸ ਨੂੰ ਪਚਾਨਵੇਂ ਹਜ਼ਾਰ ਰੁਪਏ ਦੀ ਗਾਂ ਦੇ ਦਾਂਗੇ ਆਪਾਂ।
ਹੂੰ ਖੋਲ ਲੈਣ। ਸੋ ਦੋਸਤੋ, ਪਚਾਨਵੇਂ ਹਜ਼ਾਰ ਦੀ ਗਾਂ ਮਿਲੂਗੀ। ਸੂਆ ਬਾਈ ਕਹਿੰਦਾ ਦੂਜਾ ਤੇ ਛੇ ਦੰਦ ਹੈ। ਢਾਂਚਾ ਵੀ ਦੁੱਧ ਵਾਲਾ ਤੇ ਥਣ ਵੀ ਦੁੱਧ ਵਾਲਾ। ਬਾਕੀ ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਪੰਜ ਦਿਨ ਹਜੇ ਲੈਂਦੀ ਹੈ, ਪਰ ਤਿਆਰ ਹੁਣ ਵੀ ਚੰਗੀ ਦਿਸਦੀ ਹੈ। ਥਣ ਦੋਨੇ ਪਾਸਿਆਂ ਤੋਂ ਹੱਥੀਂ ਚੁਆਈ ਵਾਲੇ ਦਿਸਣਗੇ ਚਾਰੇ। ਬੈਕ ਸਾਈਡ ਤੋਂ ਭਾਰੀ ਗਾਂ ਦੋਸਤੋ, ਦੁੱਧ ਵਾਲੇ ਪੱਖ ਤੋਂ ਆਸ ਹੈ ਵੀ ਸੋਹਣੀ ਰਹੂਗੀ। ਪਚਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਇਹ ਗਾਂ ਦੇ ਦਿਆਂਗੇ। ਬਾਕੀ ਆ ਕੇ ਦੇਖਿਓ, ਤੁਹਾਨੂੰ ਜਚੇ ਤਾਂ ਤੁਸੀਂ ਕੰਟੈਕਟ ਬਾਈ ਨਾਲ ਬਣਾ ਸਕਦੇ ਹੋ। ਨੰਬਰ ਸਕਰੀਨ ਉੱਤੇ ਮੈਂ ਚਲਾ ਹੀ ਦੇਣਾ। ਸੋ ਦੋਸਤੋ, ਵੈਸੇ ਇਹ ਸੀਲ ਸ਼ਰੀਫ ਹੈ, ਥਣ ਹੱਥੀਂ ਚੁਆਈ ਵਾਲੇ, ਹਵਾਨਾ ਪਿਛਾਂਹ ਨੂੰ ਵੀ ਚੰਗਾ ਕਰਦੀ ਆਉਂਦੀ ਹੈ। ਸੋ ਇਹ ਦੋਸਤੋ ਗਾਂ ਜਿਹੜੀ ਵਿਕਾਊ ਹੈ ਪਹਿਲੇ ਨੰਬਰ ਤੇ। ਇੱਕ ਹੋਰ ਗਾਂ ਇਦੋਂ ਅੱਗੇ। ਜਸਵੰਤ, ਇਹ ਕਿੰਨਵਾਂ ਸੂਆ ਬਈ?
ਇਹ ਵੀ ਦੂਜਾ ਸੂਆ ਬਾਈ, ਦੁੱਧ ਨੇ ਸੋਲਾਂ ਸਤਾਰਾਂ ਕਿਲੋ ਪਹਿਲਾਂ ਨੇ ਦਿੱਤਾ ਬਾਈ, ਦੋ ਚਾਰ ਦਿਨ ਲੈਂਦੀ ਆ ਬਾ।
ਹੂੰ ਠੀਕ ਹੈ। ਕੀ ਰੇਟ ਰਹਿਣਾ ਇਹਦਾ?
ਰੇਟ ਬਾਈ ਦਾ ਲੈਣ ਦੇਣ ਮੁੱਲ ਜੇ ਇਸ ਨੂੰ ਅਠਵੰਜਾ ਹਜ਼ਾਰ ਰੁਪਏ।
ਖੋਲੀ। ਅਠਵੰਜਾ ਹਜ਼ਾਰ ਦੋਸਤੋ ਇਹਦਾ ਮੁੱਲ ਹੈ। ਥਣ ਹੱਥੀਂ ਚੁਆਈ ਵਾਲਾ, ਢਾਂਚਾ ਜੋ ਤੁਰੂ ਕਲੀਅਰ ਹੋ ਜਾਣਾ ਆਪਾਂ ਨੂੰ। ਅਠਵੰਜਾ ਹਜ਼ਾਰ ਦੋਸਤੋ, ਸਟਰਕਚਰ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ। ਦੁੱਧ ਵਾਲੇ ਪੱਖ ਤੋਂ ਚੰਗੀ ਰਹੂਗੀ। ਬਾਕੀ ਪੇਮੈਂਟ ਤੁਹਾਡੀ ਘੱਟ ਇਨਵੈਸਟ ਹੋਣੀ ਹੈ ਇੱਥੇ। ਸਟਰਕਚਰ ਕਲੀਅਰ ਹੈ ਵੀਡੀਓ 'ਚੋਂ। ਹਜੇ ਦਿਨ ਲੈਂਦੀ ਹੈ ਸੂਣ 'ਚ। ਇਦੋਂ ਅੱਗੇ ਤੁਹਾਨੂੰ ਦੋ ਗਾਵਾਂ ਥੋੜਾ ਕ੍ਰੋਸ ਅੰਗ ਦੀਆਂ ਦਿਖਾਊਂਗਾ।
ਸੀਲ ਠੰਡੀ ਵੀ ਬਹੁਤ ਆ ਬਾਈ।
ਠੀਕ ਹੈ, ਠੰਡੀ ਸੀਲ ਇਹ ਵੀ ਫੁੱਲ ਹੈ। ਜਸਵੰਤ ਬਾਈ, ਇਹ ਕਿੰਨੇ ਕੁ ਦਿਨ ਲੈ ਜੂਗੀ ਸੂਣ 'ਚ?
ਬਸ ਇਹਨਾਂ ਬਾਈ ਕੋ ਘਰੇ ਲਿਆ ਝੋਟਾ, ਇਹਨਾਂ ਦੇ ਹਫਤਾ ਹਫਤਾ ਬਾਕੀ ਆ ਬਾਈ।
ਹੂੰ
ਦੁੱਧ ਤਾਂ ਨਾ ਸੋਲਾਂ ਸਤਾਰਾਂ ਸਤਾਰਾਂ ਕਿਲੋ ਪਹਿਲਾਂ ਨਾਲ।
ਕੀ ਰੇਟ ਰਹਿਣਗੇ ਇਹਨਾਂ ਦੇ?
ਰੇਟ ਬਾਈ ਜੀ ਜਿਹੜੀ ਇਹ ਗਾਂ ਇਹ ਗਾਂ ਦਵਾਂਗੇ ਆਪਾਂ ਜਿਸ ਨੂੰ ਸਤਵੰਜਾ ਹਜ਼ਾਰ ਦੀ, ਇਹ ਗਾਂ ਦਵਾਂਗੇ ਜਿਸ ਨੂੰ ਛਪੰਜਾ ਹਜ਼ਾਰ ਦੀ।
ਹਾਂ ਹਾਂ
ਲੈਣ ਦੇ ਨਾਲੇ ਮੁੱਲ ਆ ਵੀਰੇ ਆਪਣੇ ਮੰਗੇ ਫਿਕਸ।
ਠੀਕ ਹੈ, ਓਕੇ, ਤੋਰ ਦੇ ਬਈ।
ਹਾਂਜੀ
ਸੋ ਦੋਨੇ ਹੀ ਇੱਕ ਇੱਕ ਹਫਤਾ ਲੈਂਦੀਆਂ,
ਇੱਕੋ ਘਰੋਂ ਲਿਆ ਝੋਟਾ ਬਾਈ ਆਪਾਂ।
ਠੀਕ ਹੈ, ਰੇਟ ਤੁਹਾਨੂੰ ਦੱਸਦੇ ਆ ਬਾਈ ਨੇ, ਲਗਭਗ ਇਹ ਫਿਕਸ ਜੇ ਰੇਟ ਹੈ। ਖੈਰ ਹੈ ਵੀ ਇਹ ਰੇਟ ਜਿਹੜੇ ਉਹ ਵਿਕਰੀ ਵਾਲੇ ਹੀ ਹੈ। ਤੁਸੀਂ ਤਾਜ਼ੀਆਂ ਸੂਣ ਵਾਲੀਆਂ ਗੱਭਣ ਗਾਵਾਂ ਖਰੀਦਣੀਆਂ। ਸੋ ਇਹ ਪਹਿਲੇ ਨੰਬਰ ਤੇ ਇੱਕੋ ਘਰੋਂ ਬਾਈ ਕਹਿੰਦਾ ਜੋੜਾ ਖਰੀਦਿਆ ਹੋਇਆ। ਥਣ ਇਹਦਾ ਵੀ ਹੱਥੀ ਚਵਾਈ ਵਾਲਾ। ਇੱਕ ਹੋਰ ਲਾਸਟ ਉੱਤੇ ਗਾਂ ਜਿਹੜੀ ਤੁਹਾਨੂੰ ਦਿਖਾਉਣੀ ਹੈ।
ਸੀਲ ਵੀ ਬਹੁਤ
ਠੀਕ ਹੈ, ਸੀਲ ਵੈਸੇ ਇਹ ਵੀ ਹੈ ਦੱਸੋ, ਤੁਸੀਂ ਦੇਖ ਸਕਦੇ। ਠੀਕ ਹੈ ਬਾਈ ਜਸਵੰਤ, ਖੋਲੀ ਨੂੰ ਬਾਈ ਦਿਨ ਇਹ ਵੀ ਦੱਸੋ ਇੱਕ ਹਫਤਾ ਲਊਗੀ। ਰੇਟ ਇਹਨਾਂ ਦੇ ਲਗਭਗ ਦੋਵਾਂ ਦੇ ਸੇਮ ਹੀ ਹੈ। ਇਹਦਾ ਹਵਾਨਾ ਜ਼ਿਆਦਾ ਫਿਕਸ ਜਿਹਾ ਦਿਸਦਾ। ਦੋਨੇ ਬਰੀਡ 'ਚ ਕ੍ਰਾਸ ਬਰੀਡ ਆ। ਲਿਆ ਸੰਭੀ ਚੰਗੀ ਹੈ ਦੱਸੋ, ਗਾਂ ਸਿਹਤਮੰਦ ਹੈ। ਥਣ ਇਹਦੇ ਵੀ ਹੱਥੀ ਚਵਾਈ ਵਾਲੇ। ਸੋ ਇਹ ਚਾਰ ਗਾਵਾਂ ਤੁਹਾਨੂੰ ਦਿਖਾਤੀਆਂ ਤੇ ਇੱਕ ਤੁਹਾਨੂੰ ਦਿਖਾਉਣੀ ਹੈ ਮੈਂ ਝੋਟੀ ਜਿਹੜੀ ਲਾਸਟ ਉੱਤੇ ਤੁਹਾਨੂੰ ਦਿਖਾਉਣੀ ਸੀ, ਉਹਦੇ ਬਾਰੇ ਗੱਲਬਾਤ ਆਪਾਂ ਕਰਦੇ ਹਾਂ। ਬਿਲਕੁਲ ਕੁੰਡੇ ਸਿੰਗਾਂ ਦੀ ਹੈ। ਜਸਵੰਤ ਬਾਈ, ਇਹ ਕੀ ਡਿਟੇਲ ਹੈ ਇਹਦੀ?
ਡਿਟੇਲ ਬਾਈ ਜੀ, ਇਹਦੀ ਮਾਂ ਉਹ ਖੜੀ ਆ, ਪਿੰਡੋਂ ਹੀ ਲਈਆਂ ਆਪਾਂ ਬਾਈ, ਬਾਹਰ ਜਾ ਵੜੇ ਖੇਤਾਂ 'ਚ ਘਰ ਉਹਨਾਂ ਦਾ।
ਹੂੰ, ਠੀਕ ਹੈ।
ਮੈਂ ਇਹਦੇ ਦੁੱਧ ਦਿੱਤਾ ਸੋਲਾਂ ਕਿਲੋ, ਤੀਜਾ ਸੂਆ ਸੂੰਦੀ ਆ।
ਹੂੰ,
ਇਹ ਚਾਰ ਦੰਦ ਦਾ ਤੇ ਅੱਜ ਪੂਰੇ ਉਨੱਤੀ ਦਿਨ ਹੋ ਗਏ ਟੀਕਾ ਭਰਾਏ ਨੂੰ ਬਾਈ।
ਠੀਕ ਹੈ। ਕੀ ਰੇਟ ਰਹੂਗਾ ਇਹਦਾ ਜੀ?
ਰੇਟ ਬਾਈ ਜੀ ਮੁੱਲ ਤੇ ਇਹਦਾ ਚਾਲੀ ਹਜ਼ਾਰ ਰੁਪਿਆ, ਜੇ ਅਸੀਂ ਨੂੰ ਸੈਂਤੀ ਹਜ਼ਾਰ ਦੀ ਕੱਟੀ ਦੇ ਦਾਂਗੇ,
ਹਾਂ, ਠੀਕ ਹੈ, ਖੋਲ ਦੇ ਬਾਈ। ਸੋ ਸੈਂਤੀ ਹਜ਼ਾਰ ਦੀ ਦੱਸੋ, ਇਹ ਚਾਰ ਦੰਦ ਹੈ, ਉਨੱਤੀ ਦਿਨ ਹੋ ਗਏ ਟੀਕਾ ਭਰੇ ਨੂੰ ਅੱਜ।
ਪਰ ਆਪਾਂ ਖਾਲੀ ਕਰਕੇ ਦੇਣੀ ਆ।
ਤੁਸੀਂ ਖਾਲੀ ਮੰਨ ਕੇ ਬਾਈ ਕਹਿੰਦਾ ਵੀ ਖਰੀਦਿਓ।
ਥੋੜਾ ਡਰਦੀ ਆ ਬਾਈ ਇਹ, ਮੈਂ ਟੀਕਾ ਤੇ ਲਾਇਆ, ਖੇਤਾਂ 'ਚ ਲਈ ਸੀ।
ਠੀਕ ਹੈ, ਕੋਈ ਗੱਲ ਨਹੀਂ ਬਾਈ। ਸੋ ਇਹ ਝੋਟੀ ਦੱਸੋ ਤੇ ਇਹਦੀ ਮਾਂ ਜਿਹੜੀ ਤੁਹਾਨੂੰ ਦਿਖਾ ਦਿਆਂ ਬਾਈ ਨੇ, ਜਿਹੜੀਆਂ ਇਹ ਜੋੜਾ ਹੀ ਖਰੀਦਿਆ, ਇਹ ਇਹਦੀ ਮਾਂ ਹੈ। ਇਹ ਵੀ ਗੱਭਣ ਹੈ ਪਰ ਹਜੇ।
ਇਹਨੇ ਸੋਲਾਂ ਕਿਲੋ ਦੁੱਧ ਦਿੱਤਾ ਬਾਈ।
ਹੂੰ,
ਜੇ ਕੋਈ ਭੈਣ ਭਰਾ ਕੱਚੀ ਲੈਣੀ, ਆਪਾਂ ਕੱਚੀ ਵੀ ਦੇ ਦਾਂਗੇ।
ਠੀਕ ਹੈ,
ਇਹਦੇ ਅੱਜ ਰਹਿ ਗਏ, ਹਾਂ ਸੋਲਾਂ ਦਿਨ ਰਹਿ ਗਏ ਪੂਰੇ ਸੂਣ ਚ ਬਾਈ। ਦੁੱਧ ਦਿੱਤਾ ਨੇ ਸੋਲਾਂ ਕਿਲੋ ਐਨ ਕੰਡੇ ਵਾਲਾ ਬਾਈ, ਗਰੰਟੀ ਨਾਲ।
ਠੀਕ, ਓਕੇ। ਸੋ ਸੋਲਾਂ ਦਿਨਾਂ ਦੀ ਕੱਚੀ ਹੈ, ਜੇ ਕੋਈ ਵੀਰ ਕੱਚੀ ਖਰੀਦਣੀ ਚਾਹੁੰਦਾ ਸੰਪਰਕ ਕਰ ਲਿਓ। ਤੇ ਇਧਰ ਝੋਟੀ ਸੈਂਤੀ ਹਜ਼ਾਰ ਦੀ ਮਿਲ ਜੂਗੀ। ਚਾਰ ਦੰਦ ਹੈ, ਕੱਦ ਕਾਠ ਚ ਚੰਗੇ ਚ ਹੈ ਤੇ ਸਿੰਗ ਕੁੰਡਿਆਂ ਦੀ ਹੈ।
ਥਣ ਬਾਈ ਕੱਲਾ ਕੱਲਾ ਚਾਰੇ ਇੱਕੋ ਜਿਹਾ, ਕੋਈ ਛਾਪ ਉਹ ਛਾਂਗ ਨਹੀਂ, ਕੋਈ ਬਾਣੀ, ਕੋਈ ਪਾਈ ਮਾਸਾ ਨਹੀਂ ਯਾਰ।
ਓਕੇ, ਸੋ ਇਹ ਦੱਸੋ ਪਸ਼ੂ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀ। ਤੁਸੀਂ ਆ ਕੇ ਦੇਖਿਓ, ਜੇ ਜਿਹੜਾ ਨਗ ਤੁਹਾਨੂੰ ਜਚਿਆ, ਤਸੱਲੀ ਫੁੱਲ ਕਰਨਾ ਹੱਕ ਹੁੰਦਾ ਤੇ ਉਹ ਕਰਕੇ ਖਰੀਦ ਲਿਓ। ਮਿਹਰਬਾਨੀ।